ਕਿਸਾਨਾਂ ਨੂੰ ਖੇਤਾਂ ਵਿੱਚ ਬਿਜਲੀ ਦੀ ਸਪਲਾਈ ਪੂਰੀ ਨਾ ਮਿਲਣ ਕਾਰਨ ਕਿਸਾਨਾਂ ਦਾ ਇੱਕ ਵਫਦ ਰੁੜਕਾ ਖੁਰਦ ਬਿਜਲੀ ਦਫ਼ਤਰ ਵਿਖੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਆਪਣਾ ਮੰਗ ਪੱਤਰ ਦੇਣ ਲਈ ਪਹੁੰਚਾ, ਪਰ ਉੱਥੇ ਮੌਜੂਦ ਜੇਈ ਨੇ ਕਿਹਾ ਕਿ ਮੰਗ ਪੱਤਰ ਐਕਸੀਅਨ ਸਾਹਿਬ ਨੂੰ ਗੁਰਾਇਆ ਵਿੱਚ ਦੇ ਦਿੱਤਾ ਜਾਵੇ, ਪਰ ਗੁਰਾਇਆ ਪਹੁੰਚਣ ਤੇ ਕਿਸਾਨਾਂ ਨੂੰ ਨਿਰਾਸ਼ਾ ਹੀ ਹੱਥ ਲੱਗੀ। ਨਾ ਤਾਂ ਉੱਥੇ ਐਸਡੀਓ ਰੈਂਕ ਦਾ ਅਧਿਕਾਰੀ ਮੌਜੂਦ ਸੀ, ਨਾ ਹੀ ਐਕਸੀਅਨ ਮੌਜੂਦ ਸਨ, ਜਿਨ੍ਹਾਂ ਨੂੰ ਨਿਰਾਸ਼ ਹੋ ਕੇ ਬਿਨਾਂ ਮੰਗ ਪੱਤਰ ਦਿੱਤੇ ਕਈ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਵਾਪਸ ਪਰਤਣਾ ਪਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਪ੍ਰਧਾਨ ਸੁਖਬੀਰ ਸਿੰਘ ਨੇ ਕਿਹਾ ਕਿ ਬਿਜਲੀ ਦੀ ਸਪਲਾਈ ਕਿਸਾਨਾਂ ਨੂੰ ਨਿਰਵਿਘਨ ਨਹੀਂ ਮਿਲ ਰਹੀ, ਇੱਕ ਇੱਕ ਘੰਟਾ ਤੋੜ ਕੇ ਬਿਜਲੀ ਸਪਲਾਈ ਮਿਲ ਰਹੀ ਹੈ, ਜਿਸ ਨਾਲ ਜਿੱਥੇ ਪਾਣੀ ਦੀ ਬਰਬਾਦੀ ਹੋ ਰਹੀ ਹੈ, ਉੱਥੇ ਹੀ ਕਿਸਾਨਾਂ ਦੇ ਸੋਮੇ ਅਤੇ ਫਸਲ ਨੂੰ ਵੀ ਨੁਕਸਾਨ ਹੋ ਰਿਹਾ ਹੈ। ਉਨ੍ਹਾਂ ਕਿਹਾ ਕਿ ਪਹਿਲਾਂ ਉਹ ਰੁੜਕਾ ਖੁਰਦ ਦੇ ਵਿੱਚ ਜੇਈ ਨੂੰ ਮੰਗ ਪੱਤਰ ਦੇ ਰਹੇ ਸਨ, ਪਰ ਉਹਨਾਂ ਨੇ ਮੰਗ ਪੱਤਰ ਨਹੀਂ ਲਿਆ, ਜਿਸ ਤੋਂ ਬਾਅਦ ਗੁਰਾਇਆ ਐਕਸੀਅਨ ਦਫ਼ਤਰ ਵਿੱਚ ਪਹੁੰਚੇ, ਪਰ ਇੱਥੇ ਉਹਨਾਂ ਦੇ ਮੀਟਿੰਗ ਵਿੱਚ ਜਾਣ ਦੀ ਗੱਲ ਕਹੀ ਗਈ। ਨਾ ਤਾਂ ਉਹਨਾਂ ਨੇ ਫੋਨ ਚੱਕਿਆ, ਨਾ ਹੀ ਕਿਸੇ ਅਧਿਕਾਰੀ ਨੇ ਕੋਈ ਤਸੱਲੀ ਬਖਸ਼ ਜਵਾਬ ਦਿੱਤਾ। ਉਨ੍ਹਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਵੱਡਾ ਇਕੱਠ ਕਰਕੇ ਆਪਣੇ ਸਮੱਸਿਆਵਾਂ ਦੇ ਹੱਲ ਲਈ ਪ੍ਰਦਰਸ਼ਨ ਕੀਤਾ ਜਾਵੇਗਾ।
ਮੇਰਾ ਬਲਰਾਜ ਸਿੰਘ ਨਾਮ ਆ, ਮੈਂ ਪਿੰਡ ਧੁਲੇਤਾ ਤੋਂ ਆਇਆ ਹੋਇਆ ਤੇ ਸਾਡੇ ਬਿਜਲੀ ਬੋਰਡ 'ਚ ਬਿਜਲੀ ਪੂਰੀ ਨਹੀਂ ਦਿੱਤੀ ਜਾ ਰਹੀ, ਰਾਜਪੁਰਾ ਫੀਡਰ, ਲੱਲੀਆਂ ਫੀਡਰ। ਤੇ ਅਸੀਂ ਰੁੜਕਾ ਖੁਰਦ ਆਏ ਸੀਗੇ ਬਿਜਲੀ ਘਰ, ਉੱਥੇ ਬਿਜਲੀ ਵਾਲਿਆਂ ਨੂੰ ਮਿਲੇ, ਐਸਡੀਓ ਟੱਕਰਿਆ ਨਹੀਂ ਹੈਗਾ। ਉਹ ਕਹਿੰਦੇ ਜਾ ਕੇ ਐਕਸੀਅਨ ਨੂੰ ਮਿਲੋ। ਉਹਨਾਂ ਨੂੰ ਫੋਨ ਆਉਂਦਾ ਪਟਿਆਲਿਓਂ, ਕਹਿੰਦੇ ਫੋਨ ਉਹ ਕੱਟ ਆਉਂਦੇ ਆ। ਅਸੀਂ ਐਕਸੀਅਨ ਨੂੰ ਮਿਲਣ ਆਏ ਆ, ਉੱਥੇ ਐਕਸੀਅਨ ਟੱਕਰੇ ਨਹੀਂ ਸਾਨੂੰ, ਤੇ ਇਸ ਕਰਕੇ ਅਸੀਂ ਹੁਣ ਮੰਗ ਪੱਤਰ ਲੈ ਕੇ ਆਏ ਸੀਗੇ ਦੇਣ ਨੂੰ। ਅਸੀਂ ਕਿਹਾ ਬਿਜਲੀ ਸਾਡੀ ਪੂਰੀ ਜਾਂ ਅੱਠ ਘੰਟੇ ਦਿੱਤੀ ਜਾਵੇ। ਹੁਣ ਅਸੀਂ ਇੱਥੇ ਕਾਰਵਾਈ ਕਰਾਂਗੇ, ਹੁਣ ਦੇਖੋ ਕੀ ਬਣਦਾ ਇਹਨਾਂ ਦਾ।
ਆਉਣ ਵਾਲੇ ਦਿਨਾਂ
ਆਉਣ ਵਾਲੇ ਦਿਨਾਂ 'ਚ ਜੇ ਅਸੀਂ ਹੋਰ ਇਕੱਠੇ ਹੋ ਕੇ ਆਵਾਂਗੇ ਤੇ ਸਾਡੀ ਮੰਗ ਨੂੰ ਪੂਰਾ ਕੀਤਾ ਜਾਵੇ, ਅੱਠ ਘੰਟੇ ਬਿਜਲੀ ਪੂਰੀ ਦਿੱਤੀ ਜਾਵੇ।
ਮੇਰਾ ਨਾਮ ਸੁਖਵੀਰ ਸਿੰਘ ਆ, ਬਲਾਕ ਪ੍ਰਧਾਨ ਗੁਰਾਇਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ। ਅੱਜ ਕਿਸਾਨ ਵੀਰ ਸਾਰੇ ਜਿੱਦਾਂ ਇਕੱਠੇ ਹੋ ਕੇ ਤਿੰਨਾਂ ਚੌਂ ਪਿੰਡਾਂ ਦੇ, ਰਾਜਪੁਰਾ, ਧੁਲੇਤਾ, ਸਮਰਾੜੀ, ਫੁਲਬੋਤਾ ਤੋਂ ਇਕੱਠੇ ਹੋ ਕੇ ਆਏ ਸੀਗੇ। ਜਿੱਦਾਂ ਰਾਜਪੁਰਾ ਜਿਹੜਾ ਫੀਡ ਆ, ਉੱਥੇ ਬੱਤੀ ਪੂਰੀ ਨਹੀਂ ਦਿੰਦੇ ਹੈਗੇ ਇਹ। ਅਸੀਂ ਇਹਨਾਂ ਨੂੰ ਜੇਈ ਸਾਹਿਬ ਨੂੰ ਮਿਲਣ ਮਿਲੇ ਬ- ਛੋਟੇ ਰੁੜਕੇ, ਐਸਡੀਓ ਸਾਹਿਬ ਮਿਲੇ ਨਹੀਂ ਸਾਨੂੰ, ਤੇ ਐਕਸੀਅਨ ਸਾਹਿਬ ਕੋਲ ਆਏ ਆ, ਉਹ ਵੀ ਨਹੀਂ ਇੱਥੇ ਹੈਗੇ। ਉਹਨਾਂ ਨੂੰ ਫੋਨ ਕੀਤਾ, ਫੋਨ ਵੀ ਨਹੀਂ ਉਠਾ ਰਹੇ। ਤੇ ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਸੀ ਵੀ ਜੇ ਕੋਈ ਫਾਲਟ ਆ ਲਾਈਨ ਦੇ ਵਿੱਚ, ਉਹ ਦੇਖੋ ਜਾਂ ਸਾਨੂੰ ਦੱਸੋ ਵੀ ਤੁਸੀਂ ਕਿਉਂ ਬੱਤੀ ਇੰਨੀ ਘੱਟ ਦਿੰਦੇ ਆ। ਪੰਜ ਤੋਂ ਚਾਰ ਘੰਟੇ ਬੱਤੀ ਆਉਂਦੀ ਆ, ਉਹ ਵੀ ਘੰਟਾ ਘੰਟਾ ਆਉਂਦੀ ਆ। ਜਦ ਤੱਕ ਕਿਆਰਾ ਲਾਗੇ ਜਾਣ ਵਾਲਾ ਹੁੰਦਾ, ਉਹ ਜਾਨੂੰ ਬੱਤੀ ਚੱਲ ਜਾਂਦੀ ਆ। ਉਹ ਪਾਣੀ ਦਿੱਤੇ ਦਾ ਵੀ ਕੋਈ ਫਾਇਦਾ ਨਹੀਂ, ਜਿਹੜਾ ਘੰਟਾ ਡੇਢ ਘੰਟਾ ਬੱਤੀ ਆਈ ਤੇ ਦੂਆ ਕਰਨਾ, ਉਹਦਾ ਪਾਣੀ ਦਿੱਤੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਪਾ- ਪਾਣੀ ਪਾਣੀ ਦਾ ਵੀ ਨੁਕਸਾਨ ਹੋ ਜਾਂਦਾ ਆ।
ਅੱਠ ਘੰਟੇ ਪੂਰੇ ਦੇ ਦਿਓ।
ਤੇ ਇਦਾਂ ਬੱਤੀ ਦਿੱਤੀ ਦਾ ਕੋਈ ਫਾਇਦਾ ਨਹੀਂ। ਜੇ ਕੋਈ ਬੱਤੀ ਦੇਣੀ ਆ, ਪੂਰੇ ਛੇ ਘੰਟੇ ਜਾਂ ਪੰਜ ਘੰਟੇ ਜਾਂ ਅੱਠ ਘੰਟੇ ਲਗਾਤਾਰ ਦੇਣ। ਜਿਹੜਾ ਘੰਟਾ ਘੰਟਾ ਬੱਤੀ ਦਿੰਦੇ, ਉਹਨਾਂ ਪਾਣੀ ਦਾ ਵੀ ਨੁਕਸਾਨ ਆ ਤੇ ਜ਼ਿਮੀਂਦਾਰ ਵੀ ਖੱਜਲ ਖਵਾਰੀ ਹੁੰਦੀ ਆ। ਤੇ ਬਾਕੀ ਅਸੀਂ ਜਿੰਨੇ ਵੀ ਕਿਸਾਨ ਵੀਰ ਆ, ਅਸੀਂ ਮਿਲਣਾ ਚਾਹੁੰਦੇ ਸੀ ਐਕਸੀਅਨ ਸਾਨੂੰ, ਮਿਲੇ ਨਹੀਂ ਹੈਗੇ ਤੇ ਉਹਨਾਂ ਦੇ ਦਫ਼ਤਰ ਮੂਹਰੇ ਅਸੀਂ ਖੜੇ ਆ ਇਸ ਟਾਈਮ ਤੇ ਬੜੀ ਪਰੇਸ਼ਾਨੀ ਆਉਂਦੀ ਹੈ ਕਿਸਾਨਾਂ ਨੂੰ।
ਉਹਨਾਂ ਦੇ ਦਫ਼ਤਰ ਮੂਹਰੇ
ਇਹਦਾ ਹੱਲ ਕੀਤਾ ਜਾਵੇ।
ਫੋਨ 'ਤੇ ਗੱਲ ਵਗੈਰਾ ਨਹੀਂ ਹੋਈ ਭਾਅ ਜੀ?
ਉਹਨਾਂ ਨੂੰ ਫੋਨ ਕੀਤਾ, ਫੋਨ ਚੱਕਦੇ ਨਹੀਂ ਪਏ ਹੈਗੇ, ਨਾ ਕੋਈ ਮੈਸੇਜ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ?
ਹਾਂਜੀ, ਸਾਨੂੰ ਹੋ ਗਿਆ ਅੱਧਾ ਘੰਟਾ ਦੇ ਕਰੀਬ ਹੋ ਚੱਲਾ, ਪੱਚੀ ਮਿੰਟ ਇੱਥੇ ਦੇ ਕਰੀਬ ਹੋ ਚੱਲੇ ਆਇਆਂ ਨੂੰ।
ਕਿੰਨਾ ਟਾਈਮ ਹੋ ਗਿਆ ਆਇਆਂ ਨੂੰ? ਕੀ ਕਹਿੰਦੇ ਆ ਤੁਹਾਨੂੰ?
ਉਹ ਕਹਿੰਦੇ ਵੀ ਮੀਟਿੰਗ 'ਚ ਗਏ ਆ, ਆਉਣ ਵਾਲੇ ਆ ਜਾਂ ਕੁਛ ਵੀ। ਅਸੀਂ ਕਿਹਾ ਸਾਡੀ ਫੋਨ ਤੇ ਗੱਲ ਕਰਾ ਦਿਓ ਵੀ ਜੇ ਆਉਣਾ ਉਹਨਾਂ ਨੇ ਜਾਂ ਕੁਛ ਵੀ, ਅਸੀਂ ਵੇਟ ਕਰ ਲੈਂਦੇ ਆ।
ਗੱਲ ਵੀ ਨਹੀਂ ਕਰਾਉਂਦੇ।
ਕੋਈ ਗੱਲ ਨਹੀਂ ਹੁੰਦੀ ਪਈ, ਕੋਈ ਕੁਛ ਨਹੀਂ ਹੈਗਾ।
ਫਿਰ ਅਸੀਂ ਸਾਰਿਆਂ ਦੇ ਫੋਨਾਂ ਤੋਂ ਫੋਨ ਲਾਏ ਆ।
ਤੁਸੀਂ ਮੰਗ ਪੱਤਰ ਦਿੱਤਾ ਨਹੀਂ ਹੈ ਨਾ ਫਿਰ?
ਨਹੀਂ, ਮੰਗ ਪੱਤਰ ਲੈ ਆਊਗਾ ਇੱਥੇ ਕੋਈ ਤਾਈਓ ਦੇਵਾਂਗੇ ਜੀ। ਐਸਡੀਓ ਸਾਹਿਬ ਵੀ ਨਹੀਂ ਹੈਗੇ, ਐਕਸੀਜਨ ਸਾਹਿਬ ਨਹੀਂ ਹੈਗੇ, ਜੇਈ ਸਾਹਿਬ ਕਹਿੰਦੇ ਵੀ ਉਹਨਾਂ ਕੋਲ ਜਾਓ, ਉਹਨਾਂ ਨੂੰ ਦਿਓ।
ਉਹਨਾਂ ਨੂੰ ਪਟਿਆਲੇ ਫੋਨ ਆਉਂਦਾ, ਉਹੀ ਕਰਦੇ ਆ।
ਪਹਿਲਾਂ ਜੁੜ ਕੇ ਆਏ ਆ ਅਸੀਂ, ਘੰਟਾ ਡੇਢ ਘੰਟਾ ਬਹਿ ਕੇ, ਹੁਣ ਇੱਥੇ ਕੋਈ ਸਾਡੀ ਗੱਲ ਸੁਣਵਾਈ ਨਹੀਂ ਹੋ ਰਹੀ ਇਸ ਚੱਕਰ।